ਸੋ ਦੋਸਤੋ, Baba Vishakrama ਡੇ ਅੱਜ ਦਿਨ ਮਨਾਇਆ ਜਾ ਰਿਹਾ ਪਿੰਡ ਧੂੜਕੋਟ ਰਣਸੀਂਹ ਦੇ ਵਿੱਚ। ਗੁਰੂ ਘਰ ਦੇ ਵਿੱਚ ਲੰਗਰ ਲਗਾਇਆ ਗਿਆ ਤੇ ਆਪਣੇ ਨਾਲ ਬਾਈ ਪਾਲ ਧੀਮਾਨ ਖੜਿਆ, ਆਪਣੇ ਪਿੰਡ ਦੇ ਉੱਘੇ ਇਹ ਕਲਾਕਾਰ ਨੇ ਤੇ ਇਹ ਆਪਣੀ ਵੀਡੀਓ ਬਣਾਉਂਦੇ, ਇਹਨਾਂ ਦਾ ਚੈਨਲ ਵੀ ਬਣਾਇਆ ਹੋਇਆ ਪਾਲ ਧੀਮਾਨ ਦੇ ਨਾਂ ਤੇ। ਤੇ ਪਹਿਲਾਂ ਤੁਹਾਨੂੰ ਇਹ ਪੁੱਛਾਂਗੇ, ਤੁਸੀਂ ਸਵੇਰ ਤੋਂ ਹੀ ਇੱਥੇ ਤੇ ਕਿੰਨੀ ਕੁ ਸੰਗਤ ਆਈ, ਪਿੰਡ ਦਾ ਕਿੰਨਾ ਕੁ ਸਹਿਯੋਗ ਮਿਲਿਆ?
6:15 ਵਜੇ ਅਸੀਂ ਇੱਥੇ ਪਹੁੰਚੇ ਗੁਰੂ ਦੇ ਚਰਨਾਂ 'ਚ ਜੀ। ਆ ਕੇ ਬੇਨਤੀ ਕੀਤੀ, ਆ ਕੇ ਸਾਰੇ ਨਗਰ ਨੂੰ ਬੇਨਤੀ ਕੀਤੀ ਕਿ ਬਾਬਾ ਵਿਸ਼ਵਕਰਮਾ ਜੀ, ਜੋ ਬਾਬਾ ਵਿਸ਼ਵਕਰਮਾ ਜੀ ਦੇਵਤਾ ਨੇ, ਇਹ ਸਾਰੇ ਜਹਾਨ ਦੇ ਦੇਵਤੇ, ਨਾ ਕਿਸੇ ਜਾਤ ਦਾ, ਨਾ ਪਾਤ, ਨਾ ਧਰਮ, ਕਿਉਂਕਿ ਜਿਹੜੀ ਮਸ਼ੀਨਰੀ ਹੈ ਇਹਨੂੰ ਹਰ ਇੱਕ ਮਨੁੱਖ ਚਲਾਉਂਦਾ ਹੈ। ਕਿਸਾਨ, ਮਜ਼ਦੂਰ, ਹਰ ਵਰਗ ਇਹਦੇ ਕੰਮ ਲੈਂਦਾ। ਵਰਕਸ਼ਾਪਾਂ ਚੱਲਦੀਆਂ ਨੇ, ਟਰੈਕਟਰ ਚੱਲਦੇ ਨੇ, ਟਰਾਲੀਆਂ ਚੱਲਦੀਆਂ ਨੇ, ਹਲ ਚੱਲਦੇ ਨੇ ਔਰ ਜੀਪਾਂ, ਕਾਰਾਂ, ਗੱਡੀਆਂ, ਇਹ ਸਾਰੀਆਂ ਬਾਬਾ ਵਿਸ਼ਵਕਰਮਾ ਜੀ ਦੀ ਦੇਣ ਹੈ।
ਹਾਂਜੀ।
ਅੱਜ ਅਸੀਂ ਪੂਰਨ ਨਗਰ ਦੇ ਸਹਿਯੋਗ ਦੇ ਨਾਲ ਹਰ ਸਾਲ ਦੀ ਤਰ੍ਹਾਂ ਬਾਬਾ ਵਿਸ਼ਵਕਰਮਾ ਜੀ ਦਾ ਪਵਿੱਤਰ ਦਿਹਾੜਾ ਮਨਾਇਆ ਹੈ ਤੇ ਸੰਗਤਾਂ ਦੇ ਸਹਿਯੋਗ ਨਾਲ ਇਹ ਮਾਇਆ ਸੰਗਤਾਂ ਦੀ ਇਹ ਸਾਰੀ ਜਿੰਨੀ ਵੀ ਆਉਂਦੀ ਹੈ, ਇਹ ਅਸੀਂ ਜਮ੍ਹਾਂ ਕਰਾ ਦਿੰਦੇ ਹਾਂ। ਸਾਲ ਬਾਅਦ ਕਢਾ ਕੇ ਉਹ ਲੰਗਰ ਲਾਉਂਦੇ ਆ।
ਅੱਛਾ ਜੀ, ਜਿਹੜੀ ਸੰਗਤ ਦੀ ਸੇਵਾ ਆਉਂਦੀ ਉਹਦਾ ਲੰਗਰ ਲਗਾ ਦਿੰਦੇ ਆ ਜੀ।
ਬ੍ਰੈਡ ਪਕੌੜਿਆਂ ਦਾ ਹਰੇਕ ਸਾਲ ਲੰਗਰ ਲੱਗਦਾ ਹੈ। ਜਿਹੜੀ ਸੰਗਤ ਦੀ ਸੇਵਾ ਆ ਗਈ, ਉਹਦਾ ਅਸੀਂ ਲੰਗਰ ਲਾ ਦਿੰਦੇ ਹਾਂ ਉਨੀ ਮਾਇਆ ਦਾ। ਔਰ ਧੰਨਵਾਦ ਕਰੂੰਗਾ ਮੈਂ ਸੁਰਿੰਦਰ ਮਾਨ ਤੁਹਾਡਾ ਜੀ, ਤੁਹਾਡੇ ਚੈਨਲ ਦਾ, ਔਰ ਸਾਰੇ ਨਗਰ ਲਈ ਇੱਕ ਦੁਆ ਕਰਦਾ ਹਾਂ ਕਿ ਸਾਰਾ ਨਗਰ ਚੜ੍ਹਦੀ ਕਲਾ 'ਚ ਰਹੇ, ਤੰਦਰੁਸਤੀ ਰਹੇ, ਮਾਲ ਡੰਗਰ ਨੂੰ ਤੰਦਰੁਸਤੀ ਬਖਸ਼ੇ ਪ੍ਰਮਾਤਮਾ ਔਰ ਮਨੁੱਖਤਾ ਨੂੰ ਤੰਦਰੁਸਤੀ ਬਖਸ਼ੇ ਮਾਲਕ ਤੇ ਸਾਰੀ ਮਸ਼ੀਨਰੀ ਨੂੰ ਚੜ੍ਹਦੀ ਕਲਾ ਦੇ ਵਿੱਚ ਬਖਸ਼ੇ।
ਸੋ ਧੰਨਵਾਦ ਜੀ ਪਾਲ ਧੀਮਾਨ ਜੀ ਦਾ, ਇਹਨਾਂ ਨੇ ਦੱਸਿਆ ਜਿਸ ਤਰ੍ਹਾਂ ਕਿ Baba Vishakrama ਜੀ ਦਾ ਪਵਿੱਤਰ ਦਿਹਾੜਾ ਮਨਾਇਆ। ਬਾਕੀ ਤੁਹਾਡੀ ਗੱਲ ਨਾਲ ਸਹਿਮਤ ਆ ਸੀ ਵੀ ਹਰ ਇਨਸਾਨ ਨੂੰ ਮਸ਼ੀਨਰੀ ਦੀ ਲੋੜ ਹੈ ਤੇ ਉਹ ਚੀਜ਼ ਦੇ ਦੇਵਤਾ ਨੇ। ਅੱਜ ਹਰ ਇੱਕ ਘਰ ਦੇ ਵਿੱਚ ਹਰ ਬੰਦੇ ਨੇ ਮਸ਼ੀਨਰੀ ਸਾਫ਼ ਕੀਤੀ ਆ, ਧੋਤੀ ਆ, ਟਰੈਕਟਰ ਆ ਜਾਂ ਗੱਡੀ ਆ, ਜੋ ਵੀ ਅਗਲੇ ਦਾ ਸਾਧਨ ਹੈ, ਕਿਉਂਕਿ ਹਰੇਕ ਬੰਦਾ ਹੀ ਮਨਾਉਂਦਾ ਵਿਸ਼ਵਕਰਮਾ ਜੀ।
ਹਾਂਜੀ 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 ਹਾਂਜੀ।
ਸੋ ਬਾਈ ਜੀ ਧੰਨਵਾਦ ਆ ਸਾਰਿਆਂ ਦਾ, ਪਿੰਡ ਵਾਸੀਆਂ ਦਾ ਜੀ, ਪਿੰਡ ਵਾਸੀਆਂ ਦਾ ਧੰਨਵਾਦ ਜਿਹੜੇ ਪਹੁੰਚੇ ਆ ਇੱਥੇ ਤੇ ਸੇਵਾ ਦੇ ਵਿੱਚ ਸ਼ਾਮਲ ਹੋਏ। ਤੁਹਾਨੂੰ ਦਿਖਾਉਂਦੇ ਆ, ਕਿਉਂਕਿ ਆਪਾਂ ਨੂੰ ਕੁਝ ਵੀਰਾਂ ਵੱਲੋਂ ਬੇਨਤੀ ਆਈ ਸੀ ਵੀ ਤੁਸੀਂ ਇਹ ਵੀਡੀਓ ਸ਼ੂਟ ਕਰੋ ਤੇ ਆਪਾਂ ਵੀ ਦਿਖਾਉਣਾ। ਆਪਾਂ Baba Vishakrama ਜੀ ਡੇ ਦਾ ਪਵਿੱਤਰ ਦਿਹਾੜਾ ਹਰ ਸਾਲ ਮਨਾਇਆ ਜਾਂਦਾ ਹੈ ਤੇ ਪ੍ਰਮਾਤਮਾ ਸਭ ਤੇ ਮਿਹਰ ਭਰਿਆ ਹੱਥ ਰੱਖੇ, ਖੁਸ਼ੀਆਂ ਦਾ ਖੇੜਾ ਬਣਿਆ ਰਵੇ, ਤੰਦਰੁਸਤੀ ਦੇਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੋਸਤੋ, ਇੱਕ ਗੱਲ ਮੈਨੂੰ ਬਹੁਤ ਵਧੀਆ ਲੱਗਦੀ ਹੈ ਪਿੰਡ ਦੀ, ਕੋਈ ਵੀ ਕਾਰਜ ਹੋਵੇ ਸਾਂਝਾ ਤਾਂ ਸਾਰਾ ਪਿੰਡ ਮੈਂ ਦੇਖਿਆ ਵੀ ਇਕੱਤਰ ਹੋ ਕੇ, ਇਕੱਠੇ ਹੋ ਕੇ, ਮੋਢੇ ਨਾਲ ਮੋਢਾ ਜੋੜ ਕੇ ਖੜ੍ਹਦੇ ਆ ਅਤੇ ਉਸ ਕਾਰਜ ਦੇ ਵਿੱਚ ਹਿੱਸਾ ਪਾਉਂਦੇ ਆ। ਜਿਸ ਤਰ੍ਹਾਂ Baba Vishakrama ਡੇ ਦਾ ਦਿਨ ਮਨਾਇਆ ਗਿਆ, ਸਾਰਾ ਪਿੰਡ ਤਕਰੀਬਨ ਪਹੁੰਚਿਆ। ਸਾਰੇ ਪਿੰਡ ਦਾ ਬਹੁਤ ਬਹੁਤ ਧੰਨਵਾਦ ਹੈ ਜੋ ਰਲ ਕੇ ਆਪਾਂ ਏਕਾ ਬਣਾਈ ਰੱਖਣਾ, ਏਕੇ ਦੇ ਨਾਲ ਸਾਰੇ ਕੰਮ ਹੋਈ ਜਾਂਦੇ ਆ।
ਤੇ ਆਪਣੇ ਵੀਰਾਂ ਵੱਲੋਂ ਬੇਨਤੀ ਕੀਤੀ ਗਈ ਸੀ ਵੀ ਆਪਾਂ ਲੰਗਰ ਦੀ ਵੀਡੀਓ ਬਣਾਉਣੀ ਆ, ਆਪਾਂ ਤਕਰੀਬਨ ਬਣਾਉਂਦੇ ਹੁੰਦੇ ਆਗੇ।
ਵਧੀਆ, ਪਰਮਾਤਮਾ ਮਿਹਰ ਭਰਿਆ ਹੱਥ ਰੱਖੇ ਸਭ ਤੇ। ਦੁਬਾਰਾ ਤੋਂ ਫਿਰ ਸਾਰੀ ਸੰਗਤ ਨੂੰ Baba Vishakrama ਜੀ ਦੇ ਪਵਿੱਤਰ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ।
ਸੋ ਹਰ ਸਾਲ ਦੀ ਤਰ੍ਹਾਂ ਇਸ ਦਿਨ ਦੇ ਤਿਉਹਾਰ ਨੂੰ ਮੁੱਖ ਰੱਖਦਿਆਂ ਹੋਇਆ ਇੱਥੇ ਲੰਗਰ ਲਗਾਇਆ ਗਿਆ ਪਿੰਡ ਧੂੜਕੋਟ ਰਣਸੀਂਹ ਦੇ ਵਿੱਚ।
ਧੰਨਵਾਦ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ।